ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ ਪਿਛਲੇ ਦਿਨੀਂ, ਤੇ ਅੱਜ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਉਹਨਾਂ ਦੇ ਉਹਨਾਂ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਨ ਵਾਸਤੇ ਮੈਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿੱਥੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਕਿ ਜਿਵੇਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਨ੍ਹਾਂ ਨੇ ਸਾਰੀ ਉਮਰ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਅਤੇ ਬਹੁਤ ਹੀ ਦਿਆਨਤਦਾਰੀ ਅਤੇ ਬਹੁਤ ਹੀ ਉਹਨਾਂ ਨੇ ਜਿਹੜਾ ਭਾਵੇਂ ਸਿਆਸਤ ਕੀਤੀ ਜਾਂ ਧਾਰਮਿਕ ਤੌਰ 'ਤੇ ਵੀ ਗੁਰਦੁਆਰਾ ਸਾਹਿਬ ਜਿਵੇਂ ਮਸਤੂ ਆ ਜਿਹੜਾ ਆਪਣੇ ਹੈਗਾ ਨਾਨਕਿਆਣਾ ਸਾਹਿਬ ਅਤੇ ਮਸਤ ਆ ਜਿਹੜਾ ਮਸਤੂਆਣਾ ਸਾਹਿਬ, ਅਤੇ ਇਹਦੇ ਵਿੱਚ ਵੀ ਬਹੁਤ ਵੱਡੀਆਂ ਉਹਨਾਂ ਨੇ ਸੇਵਾਵਾਂ ਨਿਭਾਈਆਂ ਅਤੇ ਭਾਵੇਂ ਬਿਜਲੀ ਬੋਰਡ ਦੇ ਚੇਅਰਮੈਨ ਰਹੇ, ਸੈਂਟਰ ਦੇ ਵਿੱਚ ਵੀ ਆਪਣੇ ਉਹ ਜਿਹੜੇ ਕੈਬਨਿਟ ਮੰਤਰੀ ਰਹੇ ਅਤੇ ਬਹੁਤ ਹੀ ਵਧੀਆ, ਕਦੇ ਵੀ ਉਹਨਾਂ ਦੇ ਉੱਪਰ ਕਿਸੇ ਨੇ ਉਂਗਲ ਨਹੀਂ ਚੁੱਕੀ, ਬਹੁਤ ਹੀ ਇਮਾਨਦਾਰੀ ਦੇ ਨਾਲ ਉਹਨਾਂ ਨੇ ਕਾਰਜ ਕੀਤੇ ਅਤੇ ਜਦੋਂ ਵੀ ਖਾਲਸੇ ਪੰਥ ਨੂੰ ਕੋਈ ਜ਼ਰੂਰਤ ਪਈ ਤਾਂ ਉਹ ਹਮੇਸ਼ਾ ਅੱਗੇ ਹੋ ਕੇ ਸੱਚਾਈ 'ਤੇ ਉਹਨਾਂ ਨੇ ਪਹਿਰਾ ਦਿੱਤਾ ਅਤੇ ਉਹਨਾਂ ਨੂੰ ਜੇ ਪਾਰਟੀ ਵੀ ਛੱਡਣੀ ਪਈ ਤਾਂ ਉਹਨਾਂ ਨੂੰ ਸੱਚਾਈ ਦੇ ਪਿੱਛੇ ਉਹਨਾਂ ਨੇ ਜਿਹੜਾ ਪਾਰਟੀ ਵੀ ਛੱਡੀ, ਪਰ ਹਮੇਸ਼ਾ ਜਿਹੜਾ ਅਕਾਲ ਤਖਤ ਸਾਹਿਬ ਅਤੇ ਖਾਲਸੇ ਪੰਥ ਦੇ ਉਹ ਨਾਲ ਖੜ੍ਹੇ ਅਤੇ ਉਹਨਾਂ ਦਾ ਜਿਹੜਾ ਚਲੇ ਜਾਣਾ ਉਹ ਸਾਨੂੰ ਇਕੱਲੇ ਜਿਹੜਾ ਇਹ ਪਰਿਵਾਰ ਨੂੰ ਹੀ ਨਹੀਂ, ਸਮੁੱਚੇ ਜਿਹੜਾ ਵਿਸ਼ਵ ਭਰ ਦੇ ਜਿੰਨੇ ਵੀ ਗੁਰਸਿੱਖ ਸੰਗਤਾਂ ਨੇ ਸਾਰਿਆਂ ਨੂੰ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜਾ ਪਰਿਵਾਰ ਹੈ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਦਾ, ਗੁਰੂ ਸਾਹਿਬ ਇਹਨਾਂ 'ਤੇ ਹਮੇਸ਼ਾ ਮਿਹਰ ਭਰਿਆ ਹੱਥ ਬਖਸ਼ੀ ਰੱਖਣ ਅਤੇ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਉਹਨਾਂ ਨੂੰ ਮਹਾਰਾਜ ਆਪਣੇ ਚਰਨਾਂ ਦੇ ਵਿੱਚ ਨਾ ਨਿਵਾਸ ਬਖਸ਼ਣ ਅਤੇ ਪਰਿਵਾਰ 'ਚ ਸੁੱਖ ਸ਼ਾਂਤੀ, ਭਾਣਾ ਮੰਨਣ ਦਾ ਬਲ ਬਖਸ਼ਣ। ਜਿਵੇਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਨੇ ਬਹੁਤ ਹੀ ਉਚਾਈਆਂ ਨੂੰ ਛੂਹਿਆ, ਹਮੇਸ਼ਾ ਅਕਾਲੀ ਦਲ ਦੇ ਨਾਲ ਜਿਹੜੇ ਖੜ੍ਹੇ ਅਤੇ ਜਦੋਂ ਲੋੜ ਪਈ ਅਤੇ ਜੇ ਅਕਾਲੀ ਦਲ ਦੇ ਵਿੱਚ ਕੋਈ ਇਹੋ ਜਿਹੀ ਉਹਨਾਂ ਨੇ ਜਿਹੜਾ ਸੰਗਤਾਂ ਨੂੰ ਨਾ ਪਸੰਦ ਹੋਵੇ ਅਤੇ ਉਹ ਖਾਲਸੇ ਪੰਥ ਦੇ ਉਹਨਾਂ ਨੇ ਦੇ ਖਾਲਸੇ ਪੰਥ ਦੇ ਨਾਲ ਖੜ੍ਹੇ। ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਉਹਨਾਂ ਦਾ ਜਿਹੜਾ ਚਲੇ ਜਾਣਾ ਸਾਨੂੰ ਬਹੁਤ ਜਿਹੜਾ ਗਹਿਰਾ ਦੁੱਖ ਹੈ ਉਹਨਾਂ ਦਾ। ਗੁਰੂ ਸਾਹਿਬ ਹਮੇਸ਼ਾ ਇਸ ਪਰਿਵਾਰ 'ਤੇ ਅਤੇ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਉਵੇਂ ਹੀ ਜਿਵੇਂ ਸਰ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਨੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ, ਭਾਵੇਂ ਪਰਮਿੰਦਰ ਸਿੰਘ ਜੀ ਢੀਂਡਸਾ ਵੀ ਵਿੱਤ ਮੰਤਰੀ ਰਹੇ ਅਤੇ ਹੋਰ ਵੀ ਬਹੁਤ ਜ਼ਿੰਮੇਵਾਰੀ ਵਾਲੇ ਕੰਮ ਕੀਤੇ ਨੇ, ਪਰ ਗੁਰੂ ਸਾਹਿਬ ਹੋਰ ਵੀ ਕਿਰਪਾ ਕਰਨ ਇਹ ਪਰਿਵਾਰ ਅਤੇ ਸਾਰਾ ਆਪਣੇ ਇਹ ਉਚਾਈਆਂ ਨੂੰ ਛੂਹੇ ਅਤੇ ਗੁਰੂ ਸਾਹਿਬ ਇਹਨਾਂ 'ਤੇ ਹਮੇਸ਼ਾ ਮਿਹਰ ਭਰਿਆ ਹੱਥ ਬਖਸ਼ੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।